ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਨੇ ਸਾਨੂੰ ਬਾਰ-ਬਾਰ ਇਹ ਬਾਣੀ ਦੇ ਵਿੱਚ ਦੱਸਿਆ ਹੈ ਕਿ ਖੁਦ ਨੂੰ ਜਾਣੋ, ਪਰ ਅਸੀਂ ਖੁਦ ਨੂੰ ਜਾਣਨ ਦੀ ਬਜਾਏ ਅਸੀਂ ਕਈ ਤਰ੍ਹਾਂ ਦੇ ਦੇਵੀ ਦੇਵਤੇ ਪੈਦਾ ਕਰ ਲਏ ਹਨ। ਹਰ ਘਰ ਵਿੱਚ ਹਰ ਕਿਸੇ ਨੇ ਆਪੋ ਆਪਣਾ ਦੇਵੀ ਦੇਵਤਾ ਕੈਦ ਕਰਕੇ ਰੱਖਿਆ। ਜਦੋਂ ਦਿਲ ਕਰਦਾ ਹੈ, ਉਸ ਦੇਵਤੇ ਨੂੰ ਉਹ ਪ੍ਰਗਟ ਕਰਕੇ ਤੇ ਲੋਕਾਂ ਨੂੰ ਗੁਮਰਾਹ ਕਰਦੇ ਨੇ ਕਿ ਸਾਡੇ ਦੇਵਤੇ ਕੋਲੋਂ ਜੋ ਵੀ ਮੰਗਣਾ ਤੁਸੀਂ ਆ ਕੇ ਮੰਗ ਲਵੋ। ਤੇ ਲੋਕ ਜਾਂਦੇ ਨੇ ਦੇਵੀ ਦੇਵਤਿਆਂ ਦੇ ਕੋਲ, ਲੋਕੀ ਸੁੱਖਾਂ ਸੁੱਖਦੇ ਨੇ, ਆਪਣੀਆਂ ਬਲੀਆਂ ਚੜ੍ਹਾਉਂਦੇ ਨੇ, ਕਈ ਕੁਛ ਭੇਟਾ ਵਿੱਚ ਦਿੰਦੇ ਨੇ ਤੇ ਅੱਗੇ ਪ੍ਰਾਰਥਨਾ ਕਰਦੇ ਨੇ, ਅਰਦਾਸ ਕਰਦੇ ਨੇ ਦੇਵੀ ਦੇਵਤੇ ਅੱਗੇ ਕਿ ਸਾਨੂੰ ਆਹ ਚੀਜ਼ ਮਿਲ ਜਾਏ, ਸਾਨੂੰ ਆਹ ਚੀਜ਼ ਮਿਲ ਜਾਏ। ਪਰ ਗੁਰੂ ਨਾਨਕ ਸਾਹਿਬ ਤਾਂ ਵਾਰ-ਵਾਰ ਜ਼ੋਰ ਦੇ ਕੇ ਕਹਿੰਦੇ ਨੇ ਕਿ ਖੁਦ ਨੂੰ ਜਾਣੋ। ਜੋ ਤੁਸੀਂ ਆਪਣੇ ਆਪ ਨੂੰ ਜਾਣੋਗੇ ਤੇ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਜਾਣਗੀਆਂ। ਸਾਰਾ ਕੁਝ ਪਤਾ ਚੱਲ ਜਾਏਗਾ ਕਿ ਜ਼ਿੰਦਗੀ ਦੇ ਵਿੱਚ ਅਗਾਂਹ ਯਾਤਰਾ ਕਿਵੇਂ ਕਰਨੀ ਹੈ। ਇਸ ਜ਼ਿੰਦਗੀ ਨੂੰ ਸਮਝਣਾ ਥੋੜ੍ਹਾ ਸੌਖਾ ਹੋ ਜਾਏਗਾ ਜਦੋਂ ਅਸੀਂ ਖੁਦ ਨੂੰ ਜਾਣਾਂਗੇ। ਤੇ ਖੁਦ ਨੂੰ ਜਾਣਨ ਵਾਸਤੇ ਸਾਹੀ ਗੁਰਬਾਣੀ ਪੜ੍ਹਾਂਗੇ ਤੇ ਉਹ ਗੁਰਬਾਣੀ ਦੇ ਗਿਆਨ ਨੂੰ ਲੈ ਕੇ ਅਸੀਂ ਖੁਦ ਨੂੰ ਜਾਣਾਂਗੇ। ਜਦੋਂ ਖੁਦ ਨੂੰ ਜਾਣ ਕੇ ਫਿਰ ਇਸ ਸਰੀਰ ਦੀ ਯਾਤਰਾ ਹੋਏਗੀ ਇਸ ਸੰਸਾਰ ਦੇ ਵਿੱਚ, ਤੇ ਫਿਰ ਉੱਥੇ ਕੋਈ ਦੇਵੀ ਦੇਵਤੇ ਦੀ ਜ਼ਿਆਦਾ ਅਹਿਮੀਅਤ ਨਹੀਂ ਰਹਿ ਜਾਏਗੀ, ਕਿਉਂਕਿ ਸਾਨੂੰ ਪਤਾ ਲੱਗ ਜਾਏਗਾ ਕਿ ਸੱਚਾ ਗਿਆਨ ਕੀ ਹੈ ਤੇ ਝੂਠਾ ਗਿਆਨ ਕੀ ਹੈ। ਅੱਜ ਕੱਲ੍ਹ ਲੋਕ ਫਸੇ ਨੇ ਝੂਠੇ ਗਿਆਨ ਦੇ ਵਿੱਚ, ਕਿਉਂਕਿ ਜਿਹੜੇ ਪੰਡਤ ਪ੍ਰੋਹਤ ਨੇ, ਡੇਰੇਦਾਰ ਨੇ, ਦੇਹਧਾਰੀ ਨੇ, ਇਹਨਾਂ ਇੱਕ ਜਾਲ ਸੁੱਟਿਆ, ਮੱਛੀ ਦੀ ਤਰ੍ਹਾਂ ਇੱਕ ਜਾਲ ਸੁੱਟਿਆ। ਉਸ ਜਾਲ ਦੇ ਵਿੱਚ ਬੰਦਾ ਫਸ ਜਾਂਦਾ ਹੈ ਤੇ ਜਦੋਂ ਉਸ ਜਾਲ ਦੇ ਵਿੱਚ ਬੰਦਾ ਫਸ ਜਾਂਦਾ ਹੈ ਤੇ ਫਿਰ ਉਸ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਕਿਉਂਕਿ ਉਹਨਾਂ ਕੋਲ ਐਸੇ ਉਹ ਚਤੁਰ ਹੁੰਦੇ ਨੇ, ਚਲਾਕ ਹੁੰਦੇ ਨੇ, ਉਹਨਾਂ ਕੋਲ ਗੱਲਾਂ ਐਸੀਆਂ ਘੜੀਆਂ ਘੜਾਈਆਂ ਹੁੰਦੀਆਂ ਕਿ ਉਹ ਬੰਦੇ ਦੇ ਮਨ 'ਤੇ ਇੰਨਾ ਪ੍ਰਭਾਵ ਪਾ ਲੈਂਦੇ ਨੇ, ਇੰਨਾ ਡਰਾ ਦਿੰਦੇ ਨੇ ਬੰਦੇ ਨੂੰ ਕਿ ਬੰਦਾ ਡਰਦਾ ਉਹਨਾਂ ਦੇ ਚੱਕਰ ਕੱਟੀ ਜਾਂਦਾ ਤੇ ਉਹ ਜਿਵੇਂ ਕਹਿੰਦੇ ਨੇ ਉਵੇਂ ਬੰਦਾ ਕਰੀ ਜਾਂਦਾ, ਕਿਉਂਕਿ ਉਸ ਜਾਲ ਦੇ ਵਿੱਚੋਂ ਬਾਹਰ ਨਹੀਂ ਬੰਦਾ ਨਿਕਲ ਸਕਦਾ। ਇਸ ਕਰਕੇ ਖੁਦ ਨੂੰ ਜਾਣੋ। ਖੁਦ ਨੂੰ ਜਦੋਂ ਜਾਣਾਂਗੇ ਤੇ ਸਾਰੇ ਸਾਡੇ ਜੀਵਨ ਦੇ ਵਿੱਚੋਂ ਜਿਹੜੇ ਪਖੰਡ ਨੇ ਉਹ ਬਾਹਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।